ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ, ਪਿੰਡ ਹੈਗਾ ਮਵੀ ਸੱਪਾਂ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ, ਨੇੜੇ ਸਮਾਣਾ ਸ਼ਹਿਰ ਤੇ ਨੇੜੇ ਇੱਕ ਬਾਈ ਹੋਰਾਂ ਦੇ ਨਾਮੀ ਬਰੀਡਰ ਆ, ਕਹਿੰਦੇ ਵੀ ਸਰਦਾਰ ਪੰਜਾਬ ਸਿੰਘ ਦੇ ਏਰੀਏ 'ਚ ਪਹੁੰਚੇ ਹੋਏ ਆ। ਚਤਹਿਰਾ ਪਿੰਡ ਆ ਗਿਆ ਬਿਲਕੁਲ ਨਾਲ। ਚੰਗੇ ਰਿਕਾਰਡ ਨੇ ਬਾਈ ਦੀਆਂ ਝੋਟੀਆਂ ਦੇ, ਤੇ ਝੋਟੀਆਂ ਬਾਈ ਕੋਲ ਅੱਜ ਵੀ ਸਿਰੇ ਦੀਆਂ ਨੇ। ਦੋ ਝੋਟੀਆਂ ਫੋਰ ਸੇਲ ਨੇ। ਇਹ ਤਾਂ ਹੈਗੀ ਆ ਘਰ ਦੀ ਝੋਟੀ, ਤੇ ਆਹ ਬਾਈ ਕਹਿੰਦਾ ਆਪਾਂ ਲਿਆਏ ਦੀ ਖਰੀਦ ਕੇ, ਦੰਦਾਂ 'ਚ ਹੀ ਆ, ਦੋ ਦੰਦ ਕੱਟੀ ਆ, ਚੰਗਾ ਦੁੱਧ ਤਿਆਰ ਆ ਤੇ ਚੰਗੀ ਮਾਂਗਰ ਕੱਟੀ ਆ, ਤੇ ਪਰਸੋਂ ਦਾ ਬਾਈ ਕਹਿੰਦਾ ਤੇ ਸੀਮਨ ਵੀ ਲਵਾਤਾ। ਤੇ ਇੱਕ ਝੋਟੀ ਖੜੀ ਆ ਇਧਰਲੇ ਬੰਨੇ, ਇਹ ਆਪਾਂ ਤੁਹਾਨੂੰ ਦਿਖਾ ਦਾਂਗੇ ਸੱਜਣੋਂ ਸ਼ੌਂਕ ਨੂੰ। ਇਹ ਬਾਈ ਕਹਿੰਦਾ ਵੇਚਣੀ ਨਹੀਂ, ਪਰ ਚੀਜ਼ਾਂ ਕੁਆਲਿਟੀ ਦੀਆਂ ਰੱਖਦੇ ਨੇ। ਇਹ ਕਿਹੜੇ ਸੀਮਨ ਦੀ ਡਿਟੇਲ ਸਾਰੀ ਪੁੱਛ ਲਾਂਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਤੇ ਜਿਹੜੇ ਬਾਈ ਨੇ ਰੇਟ ਦੱਸੇ ਨੇ, ਰੇਟ ਵੀ ਯਾਰ ਪਸ਼ੂਆਂ ਦੇ ਹਿਸਾਬ ਨਾਲ ਬਿਲਕੁਲ ਜੈਨੂਅਨ ਰੇਟ ਹੀ ਨੇ, ਵੀਡੀਓ ਦੇ ਵਿੱਚੇ ਕਰਾ ਦਾਂਗੇ। ਹੋਰ ਬਾਈ ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਧੰਨਵਾਦ ਤੁਹਾਡਾ ਸਾਡੇ ਪਿੰਡ ਆਉਣ ਤੇ, ਵਿਜ਼ਿਟ ਕਰਨ ਤੇ ਸਾਡਾ ਫਾਰਮ। ਬਹੁਤ ਬਹੁਤ ਧੰਨਵਾਦ ਜੀ।
ਕਿਵੇਂ ਚੱਲਦਾ ਜੀ ਕੰਮ?
ਬਹੁਤ ਵਧੀਆ ਜੀ, ਕਿਰਪਾ ਦਾਤੇ ਦੀ।
ਆਉਂਦਾ ਪੰਜਾਬ ਸਿੰਘ ਨੇ ਤਕਰੀਬਨ ਇਲਾਕਾ ਚਮਕਾਈ ਦਿੱਤਾ ਤੁਹਾਡਾ।
ਹਾਂ ਜੀ ਹਾਂ, ਇਦਾਂ ਵੀਰ ਜੀ ਕੋਈ ਵਧੀਆ ਬਰੀਡਰ ਹੋਵੇ, ਨਾਮੀ ਬੰਦਾ ਹੋਵੇ। ਵੇਖੋ ਐਤਕੀ ਮੱਝ ਵੀ ਚੈਂਪੀਅਨ ਬਣੀ ਹੈ ਹਨਾ, ਚਲੋ ਸਾਡੇ ਇਲਾਕੇ ਦਾ ਵੀ ਨਾਂ ਰੋਸ਼ਨ ਹੁੰਦਾ, ਉਹਨਾਂ ਨੂੰ ਵੇਖ ਕੇ ਸਾਨੂੰ ਵੀ ਥੋੜਾ ਜਿਹਾ ਹੌਸਲਾ ਹੁੰਦਾ ਵੀ ਅਸੀਂ ਵੀ ਕੰਮ ਕਰੀਏ।
ਠੀਕ ਆ ਗੱਲ। ਉਤਸ਼ਾਹ ਜਿਹਾ ਬਣ ਜਾਂਦਾ ਤੇ ਮੈਂ ਉਹੀ ਗੱਲ ਹੁੰਦੀ ਆ ਵੀ ਮਿਹਨਤ ਨੂੰ ਮੁੱਲ ਪੈਂਦਾ ਜੀ।
ਹਾਂ ਹਾਂ ਜੀ ਹਾਂ, ਕਿਉਂਕਿ ਕੋਈ ਜੋ ਗਵਾਂਢੀ ਭਾਈ ਕਰੇ ਫਿਰ ਆਪ ਨੂੰ ਵੀ ਹੁੰਦਾ ਜੀ ਆਪਾਂ ਵੀ ਚੰਗੇ ਪਸ਼ੂ ਲਈਏ, ਹਾਂ ਖਰੀਦੀਏ।
ਹੌਸਲਾ ਜਾਂ ਮਨ ਚ ਉੱਠਦਾ। ਤੇ ਕੰਮ ਆਪਣਾ ਵਪਾਰ ਦਾ
ਕੱਟੀਆਂ ਪੰਜ। ਹਾਂ ਜੀ, ਕੰਮ ਵਪਾਰ ਦਾ ਵੀ ਥੋੜਾ ਬਹੁਤਾ ਇੱਕ ਅੱਧਾ ਪਸ਼ੂ ਲਿਆਉਂਦੇ ਆ, ਕਰ ਲੈਂਦੇ ਆ।
ਆ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਇਸ ਏਰੀਏ 'ਚ ਜਿਹੜੇ ਭਰਾ ਨੇ ਲੈਣਾ ਸੰਪਰਕ ਬਾਈ ਨਾਲ ਕਰ ਸਕਦੇ ਹੋ। ਪਸ਼ੂ ਬਾਈ ਕਹਿੰਦਾ ਇੱਕ ਅੱਧਾ ਲੈਨੇ ਆ, ਪਰ ਲੈਨੇ ਆ ਕੁਆਲਿਟੀ ਦਾ ਹਨਾ।
ਹਾਂਜੀ ਹਾਂ, ਹਾਂ ਲੈਨੇ ਕੁਆਲਿਟੀ ਦਾ ਜੀ, ਪਿਓਰ ਚ ਲੈਣਾ ਜੀ ਦੋ ਗਲਾ।
ਇਧਰੋਂ ਕਰ ਲਈਏ ਫਿਰ ਦੋ ਦੰਦ ਤੋਂ ਸ਼ੁਰੂ।
ਹਾਂ ਜੀ ਹਾਂ, ਉਹ ਕਰ ਲਓ ਜੀ।
ਲੈ ਪਹਿਲਾਂ ਤਾਂ ਇਹਦੀ ਤੁਹਾਨੂੰ ਸੱਜਣੋ ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਾਵਟੀ ਚੈੱਕ ਕਰਾ ਦਿੰਦੇ ਆ। ਮੂਰਤੀ ਆ ਕੱਟੀ, ਇੱਕ ਤੋਹਫਾ ਕਹਿ ਸਕਦੇ ਆ, ਇੱਥੋਂ ਸਿੰਗ ਕਰ ਸਕਦੇ ਹੋ ਚੈੱਕ। ਡਰਾਈ ਬਿਊਟੀ 'ਚ ਵੀ ਮੇਲਾ ਜਿੱਤਣ ਵਾਲੀ ਕੱਟੀ ਆ। ਤੇ ਬਾਕੀ ਥਣ ਦਾ ਸਾਈਜ਼ ਸੋਹਣਾ ਰੱਖਦੀ ਆ, ਹਾਈਟ ਵੀ ਸੋਹਣੀ ਰੱਖਦੀ ਆ, ਤੇ ਬਾਕੀ ਕੁਆਲਿਟੀ ਬਹੁਤ ਸ਼ਾਨਦਾਰ ਆ। ਬੱਚਾ ਕੀ ਆ ਗਿਆ ਜੀ ਨਾਲ ਇਹਦੇ?
ਬੱਚਾ ਕੱਟੀ ਆ ਗਈ ਜੀ ਇਹਦੇ ਨਾਲ।
ਕੱਟੀ ਕਿਹੜੇ ਸੀਮਨ ਦੀ ਆ ਨਾਲ ਇਹਦੇ ਬਾਈ?
ਕੱਟੀ abhimaniu ਦੀ ਕੱਟੀ ਆ ਜੀ, Abc ਵਾਲਿਆਂ ਦੀ ਜੀ, abhimaniu ਦੀ।
abhimaniu Abc ਵਾਲਿਆਂ ਦਾ। ਆ ਕੱਟੀ ਦੀ ਕੁਆਲਿਟੀ ਵੀ ਚੰਗੀ ਆ। ਸੂਆ ਕਿੰਨੇ ਕੁ ਟਾਈਮ ਦਾ ਹੋਊ ਬਾਈ ਇਹਦਾ?
ਇਹ ਸੂਆ ਹੋ ਹੀ ਗਿਆ ਲਗਭਗ ਜੀ ਪੰਤਾਲੀ ਕੁ ਦਿਨ ਦਾ ਜੀ।
ਪੰਤਾਲੀ ਕੁ ਦਿਨਾਂ ਦਾ।
ਹਾਂਜੀ ਹਾਂ, ਗੱਬਣ ਪਰਸੋਂ ਕਰਾਤੀ ਆ ਜੀ।
ਤੇ ਗੱਭਣ ਵੀ ਹੋਊਗੀ ਪਰਸੋਂ।
ਹਾਂਜੀ ਹਾਂ,
ਤੇ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਰੱਖਿਆ ਗੱਭਣ ਤੋਂ ਪਹਿਲਾਂ?
ਪੀਕ ਲੈਵਲ ਤੇ ਇਹਨੇ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਦਿੱਤਾ ਜੀ। ਐਵੇਂ ਝੂਠ ਬੋਲਣ ਦਾ ਵੀਰ ਜੀ ਫਾਇਦਾ ਹੀ ਕੋਈ ਨਹੀਂ।
ਤੇ ਹੁਣ ਕਿੰਨਾ ਅੱਜ ਹੀਟ ਤੇ, ਅੱਜ ਹੀਟ ਹੂਟ ਕੱਢ ਕੇ ਕਿੰਨਾ?
ਅੱਜ ਹੀਟ ਕੱਢ ਕੇ ਲਗਭਗ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਤੇ ਗੇੜ ਹੈ ਜੀ ਦੁੱਧ।
ਬਾਰਾਂ ਹੋਊਗਾ ਆ, ਬਾਰਾਂ ਲੀਟਰ ਅੱਜ ਆ।
ਹਾਂਜੀ ਹਾਂ, ਬਾਰਾਂ ਪਲੱਸ। ਹਾਂਜੀ ਹਾਂ, ਬਾਰਾਂ ਪਲੱਸ।
ਤੇ ਬਾਕੀ ਬਾਈ ਕਹਿੰਦਾ ਵੀ ਇਹ ਜਿਵੇਂ ਗੱਲਬਾਤ ਕਰੀਏ ਵੀ ਦੁੱਧ ਬਾਜੂ ਕਹਿੰਦਾ ਹੀਟ ਕਰਕੇ ਤੋੜ ਗਈ, ਉਦਾਂ ਚੰਗੇ ਦੁੱਧ ਤੇ ਚੱਲਦੀ ਸੀ। ਤੇ ਦੰਦਾਂ 'ਚ ਬਾਈ ਕਿਵੇਂ ਸੀ ਇਹ?
ਦੰਦਾਂ 'ਚ ਦੋ ਦੰਦ ਆ ਜੀ ਅਜੇ, ਚੌਗੀ ਚਾਰ ਚਾਰ ਵਾਲੇ ਤੋੜੇ ਨੇ ਅਜੇ, ਬਰਾਬਰ ਨਹੀਂ ਕਰੇ, ਦੋ ਹੀ ਆ ਪ੍ਰੋਪਰ ਅਜੇ।
ਠੀਕ, ਅੱਛਾ ਬਰਾਬਰ ਨਹੀਂ ਕਰੇ, ਠੀਕ ਆ ਗੱਲ।
ਹਾਂਜੀ ਹਾਂ,
ਆਈ ਬਾਈ ਤੋਰੀ ਮਾੜੀ ਜਿਹੀ ਖੋਲ ਕੇ ਤੇ ਇੱਕ ਵਾਰੀ ਤੋਰ ਕੇ ਤੁਹਾਨੂੰ ਸੱਜਣੋਂ ਚੈੱਕ ਕਰਾ ਦੇਣਾ। ਕੱਟੀ ਆ ਗਈ ਕਮਾਲ ਦੀ, ਸ਼ਾਨਦਾਰ ਹੀ ਆ ਗਈ ਹਰੇਕ ਪੱਖ ਤੋਂ। ਬਾਡੀ ਵਾਲੇ ਪੱਖ ਤੋਂ ਗੱਲ ਕਰ ਲਈਏ, ਥਣ ਦੇ ਸਾਈਜ਼ ਤੋਂ, ਚਬਾਈ ਦੀ ਕਿਵੇਂ ਬਾਈ ਇਹ?
ਚਵਾਈ ਦੀ ਬਹੁਤ ਜ਼ਿਆਦਾ ਵਧੀਆ ਜੀ, ਕੋਈ ਫੁਹਾਰਾ ਛੱਟਾ ਨਹੀਂ, ਕੋਈ ਕੁਛ ਨਹੀਂ ਹੈਗਾ ਜੀ, ਬਹੁਤ ਜ਼ਿਆਦਾ ਵਧੀਆ।
ਠੀਕ ਆ ਜੀ। ਚਬਾਈ ਦਾ ਬਾਈ ਕਹਿੰਦਾ ਐਨ ਓਕੇ ਦੀ ਰਿਪੋਰਟ ਆ। ਬਾਕੀ ਇਹਦੇ ਥਣ ਦਾ ਸਾਈਜ਼ ਦੱਸਦਾ ਹੀ ਆ। ਥੋੜਾ ਜਿਹਾ ਪਸ਼ੂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਘਰੇਲੂ ਪਸ਼ੂ ਆ, ਉਹਦੇ ਕਰਕੇ ਘਬਰਾ ਜਾਂਦੇ ਨੇ ਥੋੜਾ ਜਿਹਾ, ਉਦਾਂ ਦਿੱਕਤ ਕੋਈ ਨਹੀਂ। ਸ਼ਕੀਨ ਬਹੁਤ ਆ ਗਈ ਕੱਟੀ। ਆ ਲਿਆ ਬਾਈ ਇੱਧਰ ਨੂੰ ਲਿਆ ਕੋਈ ਨਹੀਂ। ਤੇ ਸਿੰਗ ਵੀ ਬੰਦ ਰੱਖਦੀ ਆ, ਜਿਹੜਾ ਪਲੱਸ ਪੁਆਇੰਟ ਆ। ਨਾਲ ਵੀ ਇਹਦੇ ਸੱਜਣੋਂ ਕੱਟੀ ਆ ਗਈ। ਕੱਟੀ abhimaniu ਹੁੰਦੀ ਆ ਬਾਈ?
ਕੱਟੀ abhimaniu ਦੀ ਹੈ ਵੀਰ ਜੀ।
ਆ ਕੱਟੀ ਆ ਗਈ abhimaniu ਦੇ, ਕੱਟੀ ਵੀ ਦੇ ਦਾਂਗੇ ਨਾਲ ਹੀ।
ਹਾਂਜੀ ਹਾਂ, ਕੱਟੀ ਵੀ ਨਾਲ ਹੀ ਦਿਆਂਗੇ ਜੀ ਯਾਰ।
ਠੀਕ ਹੈ ਗੱਲ, ਬਾਈ ਕਹਿੰਦਾ ਕੱਟੀ ਵੀ ਦੇ ਦਾਂਗੇ ਨਾਲ ਹੀ। ਚੋਣ ਚਬਾਉਣ ਵਾਲੀ ਘਾਟ ਤਾਂ ਨਹੀਂ ਕੋਈ?
ਹਾਂਜੀ ਹਾਂ, ਥਣ ਥੁਣ ਵੇਖੋ। ਨਾ ਜੀ ਨਾ।
ਆ ਬੱਚਾ ਮੂਹਰੇ ਬੰਨਣ ਕਰਕੇ ਪਸਮ ਨਹੀਂ ਥੋੜਾ ਜਿਹਾ, ਉਦਾਂ ਕੰਮ ਇਹਦਾ ਡੰਗ ਵਾਲਾ ਹੀ ਆ।
ਹਾਂਜੀ ਹਾਂ,
ਤਕਰੀਬਨ ਟਾਈਮ ਇਹਦਾ ਬਾਕੀ ਹੈ ਹਲੇ, ਜੇ ਆਪਾਂ ਗੱਲ ਕਰ ਲਈਏ ਵੀ ਚਬਾਈ ਦਾ ਤਕਰੀਬਨ ਦੋ ਘੰਟਿਆਂ ਦੇ ਏੜ ਗੇੜ।
ਹਾਂਜੀ ਹਾਂ, ਹਾਂਜੀ ਹਾਂ। ਇਦਾਂ ਨਾ ਵੀ ਇਹ ਹੀਟ ਤੋਂ ਬਾਅਦ ਦੇ ਜਿਹੜੇ ਡੋਕੇ ਹੁੰਦੇ ਆ,
ਹਾਂ ਕਰੀ ਇਹਨੂੰ ਬਾਈ। ਠੀਕ ਹੈ ਗੱਲ। ਹਾਂ, ਕਈ ਵਾਰੀ ਪਸ਼ੂ ਡੋਕਿਆਂ 'ਚ ਆ ਜਾਂਦਾ।
ਹਾਂ ਜਦੋਂ ਡੋਕਿਆਂ 'ਚ ਆ ਗਿਆ ਇਹ ਪਸ਼ੂ ਰਹਿਮ ਦੀ ਨਿਸ਼ਾਨੀ ਹੁੰਦੀ ਹੈ ਜੀ।
ਠੀਕ ਹੈ ਜੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ ਫਿਰ?
ਜਦੋਂ ਪੈਸੇ ਵੀਰ ਜੀ ਮੁੱਲ ਤਾਂ ਜੋ ਮਰਜ਼ੀ ਕਰ ਲਈਏ, ਪੈਂਤੀ ਕਰ ਲਈਏ, ਚਾਲੀ ਕਰ ਲਈਏ, ਪੰਤਾਲੀ ਕਰ ਲਈਏ, ਪਰ ਤੀਹ ਦੀ ਦੇ ਦਾਂਗੇ।
ਹਾਂਜੀ, ਇੱਕ ਲੱਖ ਤੇ ਤੀਹ ਹਜ਼ਾਰ ਦੀ।
ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇਣੀ ਆ ਜੀ ਇਸ ਟਾਈਮ।
ਲੈ ਕੱਟੀ ਤੁਹਾਨੂੰ ਮਿਲੂਗੀ ਸੱਜਣੋ ਇੱਕ ਲੱਖ ਤੇ ਤੀਹ ਹਜ਼ਾਰ ਦੀ। ਤੇ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਬਿਊਟੀ ਵਾਲੇ ਪੱਖ 'ਚ ਵੀ ਐਂਡਾ ਕੰਮ ਜਮੀ, ਤੇ ਬਾਕੀ ਕੁਆਲਿਟੀ ਵੀ ਤੁਹਾਡੇ ਸਾਹਮਣੇ ਆ, ਤਕਰੀਬਨ ਤਕਰੀਬਨ ਜੈਡ ਬਲੈਕ ਆ ਗਈ। ਤੇ ਜਿਹੜਾ ਪਲੱਸ ਪੁਆਇੰਟ ਆ, ਨਾਲ ਵੀ ਇਹਦੇ ਕੱਟੀ ਆ ਜਿਹੜੀ ਚੰਗੇ ਸੀਮਨ ਦੀ ਆ। ਗੱਬਣ ਕਿਹੜੇ ਤੋਂ ਬਾਈ ਇਹ?
ਇਹ ਐਚ ਐਲ ਡੀ ਬੀ ਦੇ ਸੀਮਨ ਤੋਂ ਗੱਭਣ ਆ ਜੀ।
ਐਚ ਐਲ ਡੀ ਵੀ ਤਕਰੀਬਨ ਹਰਿਆਣਾ ਆਪਾਂ ਨੂੰ ਨਾਲੇ ਪੈ ਗਿਆ ਨਾ, ਆ ਬਾਰਡਰ ਵਾਲਾ ਕੰਮ ਇਹ ਆ ਗਿਆ।
ਹਾਂਜੀ ਹਾਂ, ਬਾਰਡਰ ਤੇ ਹੀ ਆ ਸਾਡੇ ਪਿੰਡ, ਲਗਭਗ ਬਾਰਡਰ। ਹਾਂਜੀ ਹਾਂ,
ਤੇ ਫਿਰ ਹੁਣ ਦਿਖਾ ਦਈਏ ਦੋ ਨੰਬਰ ਵਾਲਾ ਤੋਹਫਾ ਨਾ।
ਹਾਂਜੀ ਹਾਂ, ਇਹ ਵਿਖਾ ਦਿਓ।
ਆ ਕੱਦ ਕਾਠ ਇਹਦਾ ਵੀ ਚੰਗਾ ਫੁੱਲ, ਤੇ ਮੱਝ ਇਹ ਵੀ ਦੁੱਧ ਵਾਲੀ ਆ। ਇਹ ਆਪਾਂ ਖਰੀਦੀ ਆ ਕਿ ਘਰੇ ਲਾਈ ਹੋਈ ਸੀ ਬਾਈ?
ਨਹੀਂ, ਇਹ ਘਰੇ ਦੀ ਘਰ ਦੀ ਝੋਟੀ ਆ ਜੀ। ਇਹ ਦੂਜਾ ਸੂਆ ਸੂਈ ਹੈ ਜੀ ਹੁਣ ਆਪਣੇ ਕੋਲ।
ਦੂਜਾ ਸੂਆ।
ਹਾਂਜੀ ਹਾਂ, ਇਹ ਗੱਭਣ ਹੋ ਗਈ, ਇਹਨੂੰ ਨੌ ਤਰੀਕ ਤੋਂ ਸੱਤਵਾਂ ਮਹੀਨਾ ਲੱਗ ਗਿਆ ਜੀ,
ਤੇ ਗੱਬਣ ਕਿੰਨੇ ਟਾਈਮ ਦੀ ਆ ਬਾਈ ਹੁਣ? ਨੌ ਤਰੀਕ ਜਿਹੜੀ ਲੰਘ ਗਈ ਉਹ ਤੋਂ ਸੱਤਵਾਂ।
ਉਥੋਂ ਸੱਤਵਾਂ ਲੱਗ ਗਿਆ ਜੀ।
ਤੇ ਦੁੱਧ ਕਿੰਨਾ ਹਾਜ਼ਰ ਆ ਹੁਣ?
ਦੁੱਧ ਅੱਠ ਕਿਲੋ ਹੈਗਾ ਜੀ ਇਸ ਟਾਈਮ ਤੇ। ਇਹਦੇ ਥੱਲੇ ਮਿਲਦੀ ਪਹਾੜੇ ਤੇ ਆ ਜੀ।
ਮਿਲਦੀ ਕਿਵੇਂ ਬਾਈ? ਝਾੜ ਤੇ।
ਹਾਂਜੀ ਹਾਂ,
ਆ ਤੋਰ ਬਾਈ ਖੋਲ ਕੇ। ਆ ਵੱਡੀ ਬੁੱਢੀ ਇਹ ਵੀ ਫੁੱਲ ਆ ਗਈ, ਕੱਦ ਕਾਠ ਫੁੱਲ ਵੱਡਾ ਆ ਗਿਆ।
ਤੋਰੋ।
ਤੇ ਤਾਜੀ ਦਾ ਰਿਕਾਰਡ ਕੀ ਆ ਇਹਦਾ ਬਾਈ?
ਇਹਦਾ ਤਾਜੀ ਦਾ ਸੋਲਾਂ ਕਿਲੋ ਦਾ ਜੀ।
ਸੋਲਾਂ ਕਿਲੋ ਦਾ।
ਹਾਂਜੀ, ਆਹ ਨਾੜਾ ਨੂੜਾ ਵੇਖੋ ਜੀ।
ਆ ਨਾੜਾ ਨੂੜਾ ਤੁਹਾਨੂੰ ਵਿਖਾ ਦਾਂਗੇ ਜਦੋਂ ਝੋਟੀ ਮੁੜ ਕੇ ਆਊਗੀ ਇਧਰਲੇ ਬੰਨੇ।
ਹਾਂ ਹਾਂ, ਜਿਹੜੀ ਆਰਡਰ ਤੇ
ਤੇ ਕੱਦ ਕੱਦ ਕਾਠ ਵਾਲਾ ਲੇਖਾ ਨਹੀਂ ਹੈਗਾ ਝੋਟੀ ਦਾ। ਤੇ ਚੋਣ ਚਬਾਉਣ ਦੀ ਕਿਵੇਂ ਆ?
ਚੋਣ ਚੋਣ ਦੀ ਬਹੁਤ ਜ਼ਿਆਦਾ ਵਧੀਆ, ਫੋਕੀ ਧਾਰ ਆ ਜੀ ਪੂਰੀ।
ਠੰਡੀ ਬਿਲਕੁਲ, ਛੜਲਾ ਛਿੱਟਾ ਤਾਂ ਨਹੀਂ ਕਿਸੇ ਵੀ ਝੋਟੀ ਦੇ?
ਹਾਂਜੀ ਹਾਂ, ਨਾ ਜੀ ਨਾ, ਕੋਈ ਸ਼ਰਲਾ ਛੱਟਾ ਨਹੀਂ, ਬਹੁਤ ਵਧੀਆ ਮੋਟੀ ਧਾਰ ਆ ਜੀ।
ਆ ਸ਼ਰਲੇ ਛਿੱਟੇ ਵਾਲਾ ਸਿਸਟਮ ਨਹੀਂ ਹੈਗਾ ਬਾਈ ਕਹਿੰਦਾ। ਤੇ ਬਾਕੀ ਇੱਥੋਂ ਨਾੜਾ ਨੂੜਾ ਆਰਡਰ ਤੇ ਬਹੁਤ ਆ ਗਈਆਂ। ਤੇ ਬਾਕੀ ਬਾਡੀ ਵਾਲੇ ਪੱਖ ਤੋਂ ਚੈੱਕ ਕਰ ਸਕਦੇ ਹੋ, ਬਾਡੀ ਵਾਲੇ ਪੱਖ ਤੋਂ ਵੀ ਲਾਜਵਾਬ ਹੀ ਆ ਗਈ। ਥੋੜਾ ਜਿਹਾ ਪਸ਼ੂ ਐ ਮੰਨ ਲਾ ਵੀ ਕੱਢੇ ਨਹੀਂ ਬਾਹਰੇ ਕਦੇ ਹਨਾ।
ਇਹ ਘਰ ਦੇ ਨੇ ਜੀ, ਫਿਰ ਇੱਥੇ ਆਉਂਦਾ ਜਾਂਦਾ ਵੀ ਨਹੀਂ ਕੋਈ, ਤਾਂ ਕਰਕੇ ਆਪਣੇ ਪਰਸਨਲ ਜੀ ਚੀਜ਼ ਆ।
ਠੀਕ ਆ ਗੱਲ। ਆ ਸਿੰਗ ਆ ਗਿਆ ਇਹਦਾ ਬਿਲਕੁਲ ਬੰਦ, ਤੇ ਆਰਡਰ ਤੇ ਨਾੜਾ ਨੂੜਾ ਤੁਹਾਨੂੰ ਦਿਖਾ ਦੂੰਗਾ, ਨਸਾਂ ਨੁਸਾਂ ਬਹੁਤ ਰੱਖਦੀ ਆ। ਤੇ ਆ ਗਈ ਝੋਟੀ ਬਾਡੀ ਵਾਲੀ, ਫੁੱਲ ਚੜਾਈ ਚ ਆ ਗਈ। ਤਾਜੀ ਦਾ ਕਿੰਨਾ ਦੁੱਧ ਦੱਸਿਆ ਬਾਈ ਦਾ?
ਤਾਜੀ ਦਾ ਸੋਲਾਂ ਕਿਲੋ ਆ ਜੀ।
ਆ ਤਾਜੀ ਦਾ ਰਿਕਾਰਡ ਬਾਈ ਕਹਿੰਦਾ ਇਹਦਾ ਹੈਗਾ ਸੋਲਾਂ ਕਿਲੋ ਦਾ। ਤੇ ਮੇਨ ਗੱਲ ਇੱਕ ਹੋਰ ਦੱਸ ਦੇਣਾ, ਸਫਾਈਆਂ ਸਫੂਈਆਂ ਝੋਟੀ 'ਚ ਫੁੱਲ ਨੇ।
ਤੇ ਇੱਥੋਂ ਬਾਡੀ ਕਰ ਸਕਦੇ ਹੋ ਚੈੱਕ ਉੱਤੋਂ। ਉੱਨੀ ਵੀ ਪਾਸਾ ਤਾਂ ਨਹੀਂ ਰੱਖਦੀ ਬਿਲਕੁਲ।
ਨਹੀਂ ਜੀ ਨਹੀਂ, ਇਹ ਟਾਇਟ ਚੱਡਾ ਜੀ, ਟਾਇਟ ਚੱਡੇ ਕਰਕੇ ਵੇਖੋ ਜੋ ਤੁਰੇਗੀ ਬਿਲਕੁਲ ਬਰਾਬਰ ਹੈ।
ਠੀਕ ਆ ਗੱਲ ਆ।
ਹਾਂਜੀ, ਵੇਖੋ ਆ ਵੇਖੋ ਬਿਲਕੁਲ।
ਤਾਜੀ ਬਾਈ ਕਹਿੰਦਾ ਬਿਲਕੁਲ ਕਈ ਵਾਰੀ ਬਾਖੜ ਕਰਕੇ ਨਾ ਉੱਨੀ ਵੀਹ ਪਸ਼ੂ ਹੋ ਜਾਣਾ ਹੁੰਦਾ।
ਹਾਂਜੀ ਹਾਂ,
ਤੇ ਬਾਕੀ ਉਦਾਂ ਕੁਆਲਿਟੀ ਵਾਲੀ ਕਮੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਜਿਵੇਂ ਸਿੰਗ ਵਾਲੇ ਪੱਖ ਤੋਂ ਗੱਲ ਕਰ ਲਈ, ਜਿਵੇਂ ਬਾਡੀ ਤੇ ਨਾੜਾਂ ਨੂੜਾਂ ਕਰ ਸਕਦੇ ਹੋ ਚੈੱਕ। ਤੇ ਇੱਧਰ ਅਗਲੇ ਬੰਨੇ ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਆਰਡਰ ਬਹੁਤ ਸੋਹਣਾ ਰੱਖਦੀ ਆ ਤੇ ਮਿਲਦੀ ਬਾਈ ਕਹਿੰਦਾ ਠੰਡੀ ਆ, ਪਹਾੜੇ ਤੇ ਮਿਲਦੀ ਆ ਬਾਈ, ਹਨਾ?
ਹਾਂਜੀ ਹਾਂ, ਚਾਰ ਤੇ ਮਿਲਦੇ।
ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਨਹੀਂ ਜੀ, ਬੱਚਾ ਨਹੀਂ ਜੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਅੱਜ ਆਪਾਂ?
ਇਹਦੇ ਵੀਰ ਜੀ ਮੁੱਲ ਭਾਵੇਂ ਇੱਕ ਦਸ ਕਰਾ ਲਓ, ਇੱਕ ਪੰਜ ਕਰਾ ਲਓ, ਪਰ ਇਹ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ।
ਠੀਕ ਹੈ ਜੀ, ਮਾਨ ਤਾਨ ਕੋਈ ਉਹ ਚੋਂ ਫਿਕਸੇ ਕਰਦੇ ਕੰਮ ਜਮੇ।
ਮਾਨਤਾਨ ਜੋ ਜੋ ਤੁਹਾਡੀ ਵੀਡੀਓ ਸ਼ੇਅਰ ਕਰਕੇ ਆ ਗਿਆ ਉਹਨੂੰ ਹੋਰ ਪੰਜ ਹਜ਼ਾਰ ਰੁਪਇਆ ਕਰ ਦਾਂਗੇ ਜੀ। ਨੱਬੇ ਹਜ਼ਾਰ ਦਾ ਫਿਕਸ ਹੈ ਜੀ ਬਸ,
ਨੱਬੇ ਹਜ਼ਾਰ ਬਾਈ ਕਹਿੰਦਾ ਇਹਦਾ ਲੈਣਾ ਫਿਕਸ।
ਉਹ ਵੀ ਤੁਹਾਡੇ ਕਰਕੇ ਜੀ, ਨਹੀਂ ਤੇ ਪਚਾਨਵੇਂ ਹਜ਼ਾਰ ਹੈ ਜੀ।
ਤੇ ਚੀਜ਼ਾਂ ਕੁਆਲਿਟੀ ਦੀਆਂ ਨੇ। ਬਾਕੀ ਇੱਥੋਂ ਬਾਡੀ ਤੇ ਜਿਹੜੀਆਂ ਨਾੜਾਂ ਨੂੜਾਂ ਨੇ ਉਹ ਵੀ ਚੈੱਕ ਕਰੀ ਜਾਂਦੇ, ਕਿਉਂਕਿ ਬਿਲਕੁਲ ਪਤਲੇ ਚਮੜੇ 'ਚ ਆ ਗਈ, ਬਰੀਕ ਚਮੜੇ 'ਚ। ਗੱਬਣ ਕਿਹੜੇ ਸੀਮਨ ਤੋਂ ਬਾਈ ਇਹ?
ਇਹ ਆਪਣਾ ਹਰਬਲਾਸ ਵੀਰ ਹੋਣਾ ਝੋਟਾ ਜੀ, ਛੇ ਰੱਖ ਜੋਲੀ ਜਿਹੜਾ।
ਸ਼ੇਰਾ ਖਜੋਲੀ, ਚੰਗੇ ਰਿਕਾਰਡ ਵਾਲਾ ਪੂਰਾ।
ਹਾਂਜੀ ਹਾਂ, ਬਹੁਤ ਰਿਕਾਰਡ ਵਾਲਾ ਜੀ।
ਆਹ ਹਰਬਲਾਸ ਹੋਰਾਂ ਕੋਲੋਂ ਮੇਰਾ ਖਿਆਲ ਚੌਦਾਂ ਸੱਤਰ ਦਸ ਵੀ ਗਿਆ ਨਾ।
ਹਾਂਜੀ ਹਾਂ, ਹਾਂਜੀ ਹਾਂ, ਹਾਂ ਹਾਂ, ਉਹਨਾਂ ਕੋਲ ਜੀ।
ਹਾਂ, ਤੇ ਪਸ਼ੂ ਬਾਈ ਹੋਰਾਂ ਕੋਲ ਉਹਨਾਂ ਕੋਲ ਚੰਗੇ ਨੇ। ਤੇ ਮੇਨ ਪੁਆਇੰਟ ਇਹਨਾਂ 'ਚ ਇਹ ਆ, ਇੱਕ ਤਾਂ ਇਹ ਪਸ਼ੂ ਚੰਗੇ ਦੁੱਧ ਵਾਲੇ ਨੇ ਤੇ ਇੱਕ ਜਿਹੜੇ ਅੱਗੇ ਬਾਈ ਨੇ ਗੱਬਣ ਕਰਾਏ ਨੇ ਉਹ ਵੀ ਸੂਝ ਬੂਝ ਨਾਲ ਚੰਗੇ ਸੀਮਨ ਲੱਗੇ ਵੇ ਆ ਦੋਏ ਪਸ਼ੂਆਂ ਦੇ। ਤੇ ਤਾਜ਼ਿਆਂ ਦੀ ਡਿਟੇਲ ਵੀ ਚੰਗੀ ਆ। ਤੇ ਬਾਕੀ ਰੇਟ ਨੇ ਜਿਹੜੇ, ਰੇਟ ਕੁਆਲਿਟੀ ਦੇ ਹਿਸਾਬ ਨਾਲ ਹੀ ਹੁੰਦੇ ਨੇ ਸੱਜਣੋ। ਝੋਟੀ ਉਹੀ ਗੱਲ ਆ, ਤੋਕੜ ਤੁਹਾਨੂੰ ਪੰਜਾਹ ਹਜ਼ਾਰ ਦੀ ਵੀ ਮਿਲ ਜਾਂਦੀ ਆ, ਤੋਕੜ ਬਾਈ ਦੋ ਲੱਖ ਦੀ ਵੀ ਹੋ ਜਾਂਦੀ ਆ ਨਾ।
ਹਾਂਜੀ ਹਾਂ,
ਕੁਆਲਿਟੀ ਕੁਆਲਿਟੀ ਦਾ ਮੁੱਲ ਹੁੰਦਾ। ਨੰਬਰ ਬੋਲ ਦਿਓ ਜੀ।
ਨੰਬਰ ਹੈ ਜੀ ਅਠੱਤਰ ਇੱਕ ਚਾਲੀ ਚਾਲੀ ਤਿੰਨ ਚੁਹੱਤਰ
ਹਾਂਜੀ, ਅਠੱਤਰ ਇੱਕ ਚਾਲੀ ਚਾਲੀ ਤਿੰਨ ਚੁਹੱਤਰ, ਪਿੰਡ ਮਵੀ ਸੱਪਾਂ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ, ਨੇੜੇ ਸਮਾਣਾ ਤੇ ਨੇੜੇ ਰਹਿ ਗਿਆ ਸਰਦਾਰ ਪੰਜਾਬ ਸਿੰਘ ਵਾਲਾ ਪਿੰਡ ਚਤਹਿਰਾ।
ਚੁਹੱਤਰ। ਹਾਂਜੀ,
ਝੋਟੀਆਂ ਦੋ ਦਿਖਾਤੀਆਂ ਟੌਪ ਕੁਆਲਿਟੀ ਦੀਆਂ, ਇਹ ਹੈਗੀਆਂ ਨੇ ਫੋਰ ਸੇਲ। ਤੇ ਇੱਕ ਝੋਟੀ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਸ਼ੌਂਕ ਨੂੰ ਦਿਖਾ ਦਾਂਗੇ, ਉਹ ਤੁਹਾਨੂੰ ਖੜੀਏ ਦਿਖਾ ਦੂੰਗਾ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਰਾਣੇ ਦੀ ਹੈ ਜੀ, ਲక్ష్ਮੀ ਡੇਅਰੀ ਵਾਲਿਆਂ ਦੀ।
ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਰਾਣੇ ਦੀ,
ਹਾਂਜੀ ਹਾਂ, ਇਹ ਭਲੂਣ ਹੈ ਜੀ ਅਜੇ।
ਪਹਿਲਾ ਸੂਆ, ਸਿੰਘ ਸੁੰਘੇ ਦਾ ਹੀ ਬਣਦਾ, ਚੰਗੀਆਂ ਰੱਖਣ ਦਾ ਸ਼ੌਕੀਨ ਲੱਗਦਾ ਮੈਨੂੰ।
ਹਾਂਜੀ, ਪਹਿਲਾ ਸੂਆ, ਬਹੁਤ ਵਧੀਆ ਜੀ। ਹਾਂਜੀ ਹਾਂ, ਹਾਂਜੀ ਹਾਂ।
ਇਹਨੇ ਦੁੱਧ ਕਿੰਨਾ ਕੁ ਪਾਇਆ ਤਾਜੀ ਨੇ? ਜਮਾ ਜੈਨੂਅਨ ਦੱਸ।
ਇਨ ਇਹਨੇ ਦੁੱਧ ਸਤਾਰਾਂ ਕਿਲੋ ਪਾਤਾ ਹੈ, ਸਤਾਰਾਂ ਕਿਲੋ ਜੀ, ਸਤਾਰਾਂ ਕਿਲੋ ਮਸਟਾਈਟਸ ਦੇ ਬਾਵਜੂਦ ਜੀ।
ਸਤਾਰਾਂ ਕਿਲੋ, ਸਤਾਰਾਂ ਬਾਹਲਾ ਹੋ ਗਿਆ ਨਾ। ਇਹਦੀ ਮਾਂ ਦਾ ਰਿਕਾਰਡ ਕੀ ਸੀ?
ਮਾਂ ਦਾ ਰਿਕਾਰਡ ਨਹੀਂ ਜੀ, ਅਸੀਂ ਤਾਂ ਡੀਐਨਏ ਟੈਸਟ ਕਰਾ ਕੇ ਬਕਾਇਦਾ ਲਿਆਂਦੀ ਹੈ ਜੀ, ਕੱਟੀ ਲਿਆਂਦੀ ਸੀ।
ਕੱਟੀ ਡੀਐਨਏ ਕਰਾ ਕੇ।
ਹਾਂ
ਇਹ ਡੀਐਨਏ ਦੇ ਕਿੰਨੇ ਕੁ ਪੈਸੇ ਲੱਗ ਜਾਂਦੇ ਬਾਈ?
ਬਾਈ ਜੀ, ਇੱਥੋਂ ਕੁਰੂਕਸ਼ੇਤਰ ਤੋਂ ਹੀ ਕਰਾਇਆ ਸੀ, ਯੂਨੀਵਰਸਿਟੀ ਤੋਂ।
ਠੀਕ ਆ ਗੱਲ।
ਹਾਂਜੀ ਹਾਂ, ਬਹੁਤ ਪੈਸੇ ਉਦੋਂ ਫੀਸ ਹੀ ਲੱਗੀ ਵੀਰ, ਗਏ ਸੀ ਨਾਲ ਘਰ ਦੇ ਕਿਉਂ।
ਉਹ ਕਿੰਨੇ ਕੁ ਪੈਸੇ ਲੈ ਲੈਂਦੇ ਬਾਈ ਫਿਰ? ਠੀਕ ਆ,
ਹਾਂ, ਹੋ ਗਏ ਤਿੰਨ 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 ਕੁ ਸਾਲ ਹੋ ਗਏ ਕਿਰਾਇਆ ਨੂੰ।
ਖਰੀਦੀ ਦੀ ਚੰਗੀ ਕੀਮਤ ਤੇ ਫਿਰ?
ਹਾਂਜੀ ਹਾਂਜੀ ਹਾਂ, ਕੱਟੀ ਸੀ ਜੀ, ਕੱਟੀ ਹੋਈ ਖਰੀਦੀ ਸੀ।
ਚੰਗੀ ਕੀਮਤ ਤੇ ਨਹੀਂ, ਮੈਂ ਕਿਹਾ ਚੰਗੀ ਲਾਗਤ ਲਾ ਕੇ ਖਰੀਦੀ ਸੀ।
ਬਸ ਚੰਗੀ ਲੱਗਦਾ ਫਿਰ ਤੁਹਾਨੂੰ ਪਤਾ ਇਹ ਚੀਜ਼ ਤੇ ਪੈਸੇ ਤਾਂ ਲੱਗ ਹੀ ਜਾਂਦੇ ਨੇ ਜੀ।
ਠੀਕ ਆ ਗੱਲ। ਇਹ ਆ ਗਈ ਲక్ష్ਮੀ ਵਾਲਿਆਂ ਦੇ ਰਾਣੇ ਦੀ। ਬਾਈ ਕਹਿੰਦਾ ਆਪਾਂ ਨੇ ਡੀਐਨਏ ਟੈਸਟ ਕਰਾ ਕੇ ਖਰੀਦੀ ਤੀ, ਕਿਉਂਕਿ ਮੈਂ ਤੁਹਾਨੂੰ ਸੀਮਨ ਤਾਂ ਦੱਸਦਾ ਨਾ ਹੁੰਦਾ ਵੀ ਕਿਸੇ ਭਰਾ ਨੇ ਅੱਗੇ ਲਵਾਉਣਾ ਹੁੰਦਾ ਬਾਈ, ਉਹਦੇ ਵਾਸਤੇ ਥੋੜੀ ਜਿਹੀ ਆਸਾਨੀ ਹੋ ਜਾਂਦੀ ਹੈ ਵੀ ਕਿਹੜੇ ਸੀਮਨ ਦੇ ਬੱਚੇ ਦੁੱਧ ਪਾਲਦੇ ਆ।
ਬਾਈ ਜੀ ਛੇ ਛੇ ਮਹੀਨੇ ਹੋ ਗਏ ਸੂਈ ਨੂੰ, ਅਜੇ ਵੀ ਚੌਦਾਂ ਪਲੱਸ ਦੁੱਧ ਕੱਢਦੀ, ਅਜੇ ਵੀ ਚੌਦਾਂ ਪਲੱਸ ਹੈ, ਸੱਚਾਈ ਹੈ।
ਅਜੇ ਵੀ। ਠੀਕ
ਹਾਂ, ਕੋਈ ਬੰਦਾ ਚੋ ਵੀ ਸਕਦਾ, ਨਾਟ ਨਾਟ ਫॉर ਸੇਲ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਪਰ ਜਾਤ ਜੂਤ ਬਹੁਤ ਚੰਗੀ ਹੈ ਝੋਟੀ ਦੀ, ਹੈ ਨਾ?
ਹਾਂਜੀ ਹਾਂ ਹਾਂਜੀ ਹਾਂ।
ਆ ਜਾਤ ਨਸਲ ਕੁਆਲਿਟੀ ਚੰਗੀ ਹੈ ਤੇ ਪਸ਼ੂ ਜਿਵੇਂ ਬਾਈ ਨੇ ਗੱਲਾਂ ਬਾਤਾਂ 'ਚ ਪਹਿਲਾਂ ਵੀ ਦੱਸਿਆ ਵੀ ਪਸ਼ੂ ਹੈਗੇ ਤੇ ਕਾਫੀ ਗਿਣਤੀ 'ਚ, ਚਲੋ ਕਿਸੇ ਨਾ ਕਿਸੇ ਕਾਰਨ ਕਰਕੇ ਸੇਲ ਕਰਤੇ। ਕੰਮ ਵਪਾਰ ਦਾ, ਦੋ ਚਾਰ ਪਸ਼ੂ ਤੁਹਾਨੂੰ ਰੂਟੀਨ 'ਚ ਬਾਈ ਕੋਲੇ ਮਿਲਿਆ ਕਰਨਗੇ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।